ਪੰਜਾਬ 'ਚ 2 ਦਿਨ ਰਹਿਣਗੇ ਠੰਡੇ, monsoon ਦੀ ਹੋਵੇਗੀ ਵਾਪਸੀ, ਪਵੇਗਾ ਕਈ ਹਿੱਸਿਆਂ 'ਚ ਮੀਂਹ। ਜਾਣੋ ਕਿੱਥੇ-ਕਿੱਥੇ ਪਵੇਗਾ ਮੀਂਹ। ਪੰਜਾਬ ਦਾ ਮੌਸਮ ਕਾਫੀ ਬਦਲ ਚੁੱਕਾ ਹੈ ਤੇ ਆਉਣ ਵਾਲੇ 2 ਦਿਨ ਵੀ ਠੰਡੇ ਰਹਿਣਗੇ। ਮੌਸਮ ਵਿਭਾਗ ਮੁਤਾਬਕ ਆਉਣ ਵਾਲੇ 2 ਦਿਨ ਬੱਦਲ ਛਾਏ ਰਹਿਣਗੇ ਤੇ ਇੱਕ ਵਾਰ ਫਿਰ ਤੋਂ 20 ਸਤੰਬਰ ਤੱਕ monsoon ਦੀ ਵਾਪਸੀ ਪੂਰੀ ਤਰ੍ਹਾਂ ਨਾਲ ਹੋ ਜਾਵੇਗੀ। ਇਹ monsoon ਪੰਜਾਬ ਦੇ ਸੈਂਟਰਲ ਹਿੱਸਿਆਂ 'ਚ ਹੋ ਕੇ ਗੁਜ਼ਰੇਗਾ, ਜਿਸ ਨਾਲ ਕਈ ਥਾਵਾਂ ਤੇ ਮੀਂਹ ਪੈ ਸਕਦਾ ਹੈ ਤੇ ਮੌਸਮ 'ਚ ਤਬਦੀਲੀ ਦੇਖਣ ਨੂੰ ਮਿਲੇਗੀ। ਅੱਜ ਮੌਸਮ ਵਿਭਾਗ ਨੇ ਕੁਝ ਜ਼ਿਲ੍ਹਿਆਂ 'ਚ ਹਲਕਾ ਮੀਂਹ ਪੈਣ ਦੀ ਸੰਭਾਵਨਾ ਜਤਾਈ ਹੈ, ਜਿਸ 'ਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਮੋਹਾਲੀ, ਨਵਾਂਸ਼ਹਿਰ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਾਮਲ ਨੇ। ਪਰ ਮੌਸਮ ਦੀ ਇਸ ਤਬਦੀਲੀ ਨਾਲ ਕੋਈ ਭਾਰੀ ਮੀਂਹ ਜਾਂ ਤੂਫਾਨ ਦੀ ਚੇਤਾਵਨੀ ਜਾਰੀ ਨਹੀਂ ਕੀਤੀ ਗਈ ਹੈ। ਮੌਸਮ ਵਿਭਾਗ ਨੇ ਮੀਂਹ ਨੂੰ ਦੇਖਦੇ ਹੋਏ ਕਿਸਾਨਾਂ ਨੂੰ ਸਲਾਹ ਦਿੱਤੀ ਹੈ ਕਿ ਫਸਲਾਂ ਦੀ ਸੰਭਾਲ ਕਰਨ ਤੇ ਖੇਤਾਂ 'ਚ ਪਹਿਲਾਂ ਹੀ ਜ਼ਰੂਰੀ ਇੰਤਜ਼ਾਮ ਕਰ ਲੈਣ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਭਾਰੀ ਨੁਕਸਾਨ ਨਾ ਹੋਵੇ। ਮੀਂਹ ਤੋਂ ਬਾਅਦ ਮੌਸਮ 'ਚ ਠੰਡਕ ਆਵੇਗੀ। ਪਿਛਲੇ ਕੁਝ ਦਿਨਾਂ ਤੋਂ ਪੰਜਾਬ 'ਚ ਗਰਮੀ ਤੇ ਹੁਮਸ ਨਾਲ ਲੋਕ ਕਾਫੀ ਪਰੇਸ਼ਾਨ ਹੋ ਚੁੱਕੇ ਨੇ, ਪਰ ਹਲਕੇ ਮੀਂਹ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ। ਪਰ ਪੰਜਾਬ 'ਚ ਤਾਪਮਾਨ 'ਚ ਕੋਈ ਗਿਰਾਵਟ ਦਰਜ ਨਹੀਂ ਕੀਤੀ ਗਈ ਹੈ। ਜਾਣੋ ਆਪਣੇ ਸ਼ਹਿਰਾਂ ਦਾ ਤਾਪਮਾਨ। ਅੰਬਾਲਾ 34.6 ਡਿਗਰੀ, ਸ਼੍ਰੀ ਅਨੰਦਪੁਰ ਸਾਹਿਬ 33.2 ਡਿਗਰੀ, ਮੋਹਾਲੀ 33.3 ਡਿਗਰੀ, ਫਿਰੋਜ਼ਪੁਰ 34.9 ਡਿਗਰੀ, ਲੁਧਿਆਣਾ 34.5 ਡਿਗਰੀ, ਪਟਿਆਲਾ 34.4 ਡਿਗਰੀ। ਜੇਕਰ ਪੰਜਾਬ ਦੇ ਨਾਲ ਲੱਗਦੇ ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ 'ਚ ਵੀ ਹਾਲਾਤ ਕੁਝ ਠੀਕ ਹੋ ਗਏ ਨੇ, ਪਰ ਬੀਤੀ ਰਾਤ ਫਿਰ ਤੋਂ ਹਿਮਾਚਲ ਦੇ ਮੰਡੀ 'ਚ ਮੀਂਹ ਪਿਆ, ਜਿਸ ਨਾਲ ਫਿਰ ਤੋਂ ਮੌਸਮ 'ਚ ਤਬਦੀਲੀ ਆ ਗਈ। ਦੱਸ ਦਈਏ ਕਿ ਅਗਸਤ ਮਹੀਨੇ ਤੋਂ ਸ਼ੁਰੂ ਹੋਏ ਪੰਜਾਬ 'ਚ ਭਾਰੀ ਮੀਂਹ ਨੇ ਹੜ੍ਹਾਂ ਦਾ ਰੂਪ ਧਾਰ ਲਿਆ ਸੀ, ਜਿਸ ਨਾਲ ਪੰਜਾਬ ਨੂੰ ਹੜ੍ਹਾਂ ਦੀ ਮਾਰ ਝੱਲਣੀ ਪਈ। ਪੰਜਾਬ ਦੇ ਹੱਦ ਤੋਂ ਜ਼ਿਆਦਾ ਪਿੰਡ ਹੜ੍ਹਾਂ ਦੀ ਲਪੇਟ 'ਚ ਆ ਗਏ ਸਨ ਤੇ ਹੜ੍ਹ ਆਪਣੇ ਨਾਲ ਲੋਕਾਂ ਦੇ ਘਰ ਤੇ ਪਸ਼ੂ ਸਭ ਰੋੜ ਕੇ ਲੈ ਗਿਆ ਸੀ। ਇਸ ਭਿਆਨਕ ਹੜ੍ਹ ਨੇ ਕਿਸਾਨਾਂ ਦੀਆਂ ਫਸਲਾਂ ਨੂੰ ਵੀ ਖਰਾਬ ਕਰਤਾ, ਪਰ ਹੁਣ ਜਦੋਂ ਹੜ੍ਹ ਨਾਲ ਹਾਲਾਤ ਠੀਕ ਹੋ ਰਹੇ ਨੇ ਤਾਂ ਅਸਲ ਹਾਲਾਤ ਕੀ ਬਣੇ ਉਹ ਸਾਹਮਣੇ ਆ ਰਹੇ ਨੇ। ਕਿਸਾਨਾਂ ਦੀਆਂ ਫਸਲਾਂ ਤੇ 4-4 ਫੁੱਟ ਤੱਕ ਰੇਤਾ ਜਮ੍ਹਾਂ ਹੋ ਗਈ ਹੈ ਤੇ ਕਿਸਾਨਾਂ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਵੀ ਕਰਨਾ ਪਿਆ। ਪਰ ਹੁਣ ਜ਼ਿਕਰ ਇਹ ਖਾਸ ਹੈ ਕਿ ਹੁਣ ਪੰਜਾਬ 'ਚੋਂ monsoon ਜਾਣ ਵਾਲਾ ਹੈ ਤੇ ਜਿਸ ਕਰਕੇ ਜਾਂਦੇ ਜਾਂਦੇ ਪੰਜਾਬ ਦੇ ਕਈ ਹਿੱਸਿਆਂ 'ਚੋਂ ਹੋ ਕੇ ਜਾਵੇਗਾ, ਯਾਨੀ ਕਿ ਕਈ ਹਿੱਸਿਆਂ 'ਚ ਮੀਂਹ ਪਵੇਗਾ। ਇਸੇ ਤਰ੍ਹਾਂ ਮੌਸਮ ਦੀ ਤਾਜ਼ਾ ਅਪਡੇਟ ਲੈਣ ਲਈ ਜੁੜੇ ਰਹੋ Punjab Tak ਦੇ ਨਾਲ। ਪੰਜਾਬ 'ਚ 2 ਦਿਨ ਰਹਿਣਗੇ ਠੰਡੇ, monsoon ਦੀ ਹੋਵੇਗੀ ਵਾਪਸੀ, ਪਵੇਗਾ ਕਈ ਹਿੱਸਿਆਂ 'ਚ ਮੀਂਹ। ਜਾਣੋ ਕਿੱਥੇ-ਕਿੱਥੇ ਪਵੇਗਾ ਮੀਂਹ। ਪੰਜਾਬ ਦਾ ਮੌਸਮ ਕਾਫੀ ਬਦਲ ਚੁੱਕਾ ਹੈ ਤੇ ਆਉਣ ਵਾਲੇ 2 ਦਿਨ ਵੀ ਠੰਡੇ ਰਹਿਣਗੇ। ਮੌਸਮ ਵਿਭਾਗ ਮੁਤਾਬਕ ਆਉਣ ਵਾਲੇ 2 ਦਿਨ ਬੱਦਲ ਛਾਏ ਰਹਿਣਗੇ ਤੇ ਇੱਕ ਵਾਰ ਫਿਰ ਤੋਂ 20 ਸਤੰਬਰ ਤੱਕ monsoon ਦੀ ਵਾਪਸੀ ਪੂਰੀ ਤਰ੍ਹਾਂ ਨਾਲ ਹੋ ਜਾਵੇਗੀ। ਇਹ monsoon ਪੰਜਾਬ ਦੇ ਸੈਂਟਰਲ ਹਿੱਸਿਆਂ 'ਚ ਹੋ ਕੇ ਗੁਜ਼ਰੇਗਾ, ਜਿਸ ਨਾਲ ਕਈ ਥਾਵਾਂ ਤੇ ਮੀਂਹ ਪੈ ਸਕਦਾ ਹੈ ਤੇ ਮੌਸਮ 'ਚ ਤਬਦੀਲੀ ਦੇਖਣ ਨੂੰ ਮਿਲੇਗੀ। ਅੱਜ ਮੌਸਮ ਵਿਭਾਗ ਨੇ ਕੁਝ ਜ਼ਿਲ੍ਹਿਆਂ 'ਚ ਹਲਕਾ ਮੀਂਹ ਪੈਣ ਦੀ ਸੰਭਾਵਨਾ ਜਤਾਈ ਹੈ, ਜਿਸ 'ਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਮੋਹਾਲੀ, ਨਵਾਂਸ਼ਹਿਰ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਾਮਲ ਨੇ। ਪਰ ਮੌਸਮ ਦੀ ਇਸ ਤਬਦੀਲੀ ਨਾਲ ਕੋਈ ਭਾਰੀ ਮੀਂਹ ਜਾਂ ਤੂਫਾਨ ਦੀ ਚੇਤਾਵਨੀ ਜਾਰੀ ਨਹੀਂ ਕੀਤੀ ਗਈ ਹੈ। ਮੌਸਮ ਵਿਭਾਗ ਨੇ ਮੀਂਹ ਨੂੰ ਦੇਖਦੇ ਹੋਏ ਕਿਸਾਨਾਂ ਨੂੰ ਸਲਾਹ ਦਿੱਤੀ ਹੈ ਕਿ ਫਸਲਾਂ ਦੀ ਸੰਭਾਲ ਕਰਨ ਤੇ ਖੇਤਾਂ 'ਚ ਪਹਿਲਾਂ ਹੀ ਜ਼ਰੂਰੀ ਇੰਤਜ਼ਾਮ ਕਰ ਲੈਣ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਭਾਰੀ ਨੁਕਸਾਨ ਨਾ ਹੋਵੇ। ਮੀਂਹ ਤੋਂ ਬਾਅਦ ਮੌਸਮ 'ਚ ਠੰਡਕ ਆਵੇਗੀ। ਪਿਛਲੇ ਕੁਝ ਦਿਨਾਂ ਤੋਂ ਪੰਜਾਬ 'ਚ ਗਰਮੀ ਤੇ ਹੁਮਸ ਨਾਲ ਲੋਕ ਕਾਫੀ ਪਰੇਸ਼ਾਨ ਹੋ ਚੁੱਕੇ ਨੇ, ਪਰ ਹਲਕੇ ਮੀਂਹ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ। ਪਰ ਪੰਜਾਬ 'ਚ ਤਾਪਮਾਨ 'ਚ ਕੋਈ ਗਿਰਾਵਟ ਦਰਜ ਨਹੀਂ ਕੀਤੀ ਗਈ ਹੈ। ਜਾਣੋ ਆਪਣੇ ਸ਼ਹਿਰਾਂ ਦਾ ਤਾਪਮਾਨ।
ਅੰਬਾਲਾ 34.6 degree, Shri Anandpur Sahib 33.2 degree, Mohali 33.3 degree, Firozpur 34.9 degree, Ludhiana 34.5 degree, Patiala 34.4 degree. ਜੇਕਰ ਪੰਜਾਬ ਦੇ ਨਾਲ ਲੱਗਦੇ ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ 'ਚ ਵੀ ਹਾਲਾਤ ਕੁਝ ਠੀਕ ਹੋ ਗਏ ਨੇ, ਪਰ ਬੀਤੀ ਰਾਤ ਫਿਰ ਤੋਂ ਹਿਮਾਚਲ ਦੇ ਮੰਡੀ 'ਚ ਮੀਂਹ ਪਿਆ, ਜਿਸ ਨਾਲ ਫਿਰ ਤੋਂ ਮੌਸਮ 'ਚ ਤਬਦੀਲੀ ਆ ਗਈ। ਦੱਸ ਦਈਏ ਕਿ ਅਗਸਤ ਮਹੀਨੇ ਤੋਂ ਸ਼ੁਰੂ ਹੋਏ ਪੰਜਾਬ 'ਚ ਭਾਰੀ ਮੀਂਹ ਨੇ ਹੜ੍ਹਾਂ ਦਾ ਰੂਪ ਧਾਰ ਲਿਆ ਸੀ, ਜਿਸ ਨਾਲ ਪੰਜਾਬ ਨੂੰ ਹੜ੍ਹਾਂ ਦੀ ਮਾਰ ਝੱਲਣੀ ਪਈ। ਪੰਜਾਬ ਦੇ ਹੱਦ ਤੋਂ ਜ਼ਿਆਦਾ ਪਿੰਡ ਹੜ੍ਹਾਂ ਦੀ ਲਪੇਟ 'ਚ ਆ ਗਏ ਸਨ ਤੇ ਹੜ੍ਹ ਆਪਣੇ ਨਾਲ ਲੋਕਾਂ ਦੇ ਘਰ ਤੇ ਪਸ਼ੂ ਸਭ ਰੋੜ ਕੇ ਲੈ ਗਿਆ ਸੀ। ਇਸ ਭਿਆਨਕ ਹੜ੍ਹ ਨੇ ਕਿਸਾਨਾਂ ਦੀਆਂ ਫਸਲਾਂ ਨੂੰ ਵੀ ਖਰਾਬ ਕਰਤਾ, ਪਰ ਹੁਣ ਜਦੋਂ ਹੜ੍ਹ ਨਾਲ ਹਾਲਾਤ ਠੀਕ ਹੋ ਰਹੇ ਨੇ ਤਾਂ ਅਸਲ ਹਾਲਾਤ ਕੀ ਬਣੇ, ਉਹ ਸਾਹਮਣੇ ਆ ਰਹੇ ਨੇ। ਕਿਸਾਨਾਂ ਦੀਆਂ ਫਸਲਾਂ ਤੇ 4-4 ਫੁੱਟ ਤੱਕ ਰੇਤਾ ਜਮ੍ਹਾਂ ਹੋ ਗਈ ਹੈ ਤੇ ਕਿਸਾਨਾਂ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਵੀ ਕਰਨਾ ਪਿਆ। ਪਰ ਹੁਣ ਜ਼ਿਕਰ ਇਹ ਖਾਸ ਹੈ ਕਿ ਹੁਣ ਪੰਜਾਬ 'ਚੋਂ ਮੌਨਸੂਨ ਜਾਣ ਵਾਲਾ ਹੈ ਤੇ ਜਿਸ ਕਰਕੇ ਜਾਂਦੇ ਜਾਂਦੇ ਪੰਜਾਬ ਦੇ ਕਈ ਹਿੱਸਿਆਂ 'ਚੋਂ ਹੋ ਕੇ ਜਾਵੇਗਾ, ਯਾਨੀ ਕਿ ਕਈ ਹਿੱਸਿਆਂ 'ਚ ਮੀਂਹ ਪਵੇਗਾ। ਇਸੇ ਤਰ੍ਹਾਂ ਮੌਸਮ ਦੀ ਤਾਜ਼ਾ ਅਪਡੇਟ ਲੈਣ ਲਈ ਜੁੜੇ ਰਹੋ Punjab Tak ਦੇ ਨਾਲ।